ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਪੂ ਕੋਲ ਗਾਂ ਬਹੁਤ ਟੌਪ ਦੀ ਹੈ ਜੀ, ਠੀਕ ਹੈ ਜੀ, ਵੱਡਾ ਕੱਦ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਪੂ ਜੀ ਤੋਂ, ਕਰਦੇ ਹਾਂ ਆਪਾਂ ਬਾਪੂ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਕੱਲੂ ਸਿੰਘ।
ਪਿੰਡ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ ਬਾਪੂ, ਬੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਬੈੜ ਨੂੰ ਬਾਈ ਸੂਈ ਨੂੰ ਹੋ ਗਏ ਨੂੰ ਪੰਦਰਾਂ ਦਿਨ।
ਹਾਂਜੀ।
ਦੁੱਧ ਹੈਗਾ ਅੱਜ ਇਹਦੇ ਥੱਲੇ ਸਤਾਰਾਂ ਕਿਲੋ।
ਠੀਕ ਹੈ ਜੀ।
ਠੰਡੀ ਸੀਲ ਹੈ, ਕੋਈ ਮਰਜੀ ਕਿਵੇਂ ਮਰਜੀ ਚੋਈ ਜਾਂ ਦੋਏ ਪਾਸੇ ਬਹਿ ਕੇ ਚੋਲਾ, ਇੱਕ ਪਾਸੇ ਬਹਿ ਕੇ ਚੋਲਾ, ਕੂੜਕੀ ਵਾਲੀ ਗੱਲ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਦੂਜੇ ਸੂਏ ਆ, ਮਗਰ ਬੱਚਾ।
ਠੀਕ ਹੈ ਜੀ। ਮਗਰ ਬੱਸਾ ਜੀ।
ਹਾਂਜੀ।
ਤੇ ਰੇਟ ਬਾਪੂ ਪਹਿਲੀ ਦੱਸ ਦਿਓ।
ਰੇਟ ਤਾਂ ਕਿੰਨਾ ਹੀ ਕਰਾ ਲਾ ਬਾਈ, ਆਪਾਂ ਪੈਂਹਠ ਹਜ਼ਾਰ ਦੀ ਬਹਿੜ ਦੇਵਾਂਗੇ।
ਠੀਕ ਹੈ ਜੀ।
ਮੁੱਲ ਚਾਹੇ ਲੱਖ ਕਰਾ ਲੇ, ਅੱਸੀ ਕਰਾ ਲੇ, ਕਿੰਨਾ ਮਰਜ਼ੀ ਕਰਾ ਲੇ, ਠੰਡੀ ਸੀਲ ਆ, ਕੋਈ ਮਰਜ਼ੀ ਬੈਠੀ ਉੱਠੀ ਜਾਵੇ, ਕੂੜਕੀ ਵਾਲੀ ਗੱਲ ਨਹੀਂ।
ਠੀਕ ਹੈ ਜੀ। ਲੋ ਭਰਾ, ਮਾਰ ਦੋ ਬਾਪੂ, ਧਾਰਾ ਵੀ ਮਾਰ ਦੋ।
ਹਾਂ, ਲਓ ਜੀ।
ਲੋ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਮਗਰਲੇ ਥਾਂ ਵੀ ਚੈੱਕ ਕਰ ਲਓ। ਲੋ ਜੀ, ਗੰਨੇ ਵਰਗੀ ਧਾਰ ਆ। ਬਸ ਜੀ, ਬਸ ਬਸ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ। ਕ- ਵੱਡਾ ਕੱਦ ਦੀ ਆ, ਕੱਦ ਕੁੱਦ ਦੇਖ ਸਕਦੇ ਬਾਪੂ ਜੀ ਦੇ ਮੋਢਿਆਂ ਤੱਕ ਆਉਂਦੀ ਆ, ਠੀਕ ਹੈ ਜੀ। ਲੋ ਜੀ, ਮਗਰ ਬੱਸਾ, ਠੀਕ ਹੈ ਜੀ। ਲੋ ਜੀ, ਤੋੜ ਦੋ ਜੀ। ਲੋ ਜੀ, ਚੈੱਕ ਕਰ ਸਕਦੇ ਭਰਾ। ਮੋੜ ਦੋ ਜੀ, ਮੋੜ ਦੋ, ਮੋੜ ਦੋ। ਲੋ ਜੀ, ਫੇਸ ਫੂਸ ਵੱਡੇ ਕੱਦ ਦੀ ਹੈ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ। ਤੋਰਾ ਤਾਰਾ ਤੁਹਾਨੂੰ ਦਿਖਾਤਾ ਜੀ। ਲੇਵਾ ਤੁਹਾਨੂੰ ਸਾਥੀ ਫੇਰ ਮਰਵਾ ਨਹੀਂ ਬੈਕ ਸਾਈਡ ਤੋਂ ਉਹਨਾਂ ਨੇ। ਲੋ ਜੀ, ਲੋ ਜੀ, ਲੋ ਜੀ, ਬਾਪੂ ਜੀ ਨਾਲ ਜਰੂਰ ਕਨੈਕਟ ਕਰੋ ਜੀ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਅਹ ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.